ਪਰ ਕੋਈ ਗੱਲ ਨਹੀਂ, ਜੇ ਆਪਣੀ ਆਈ ਤੇ ਆਏ ਆ ਨਾ, ਤੇ ਮੈਂ ਵੀ ਪਿੰਡ ਦੱਸ ਕੇ ਰਹਿਣਾ ਵਾ, ਫਿਰ ਵੇਖੂੰਗੀ ਵੀ ਕੀ ਹੁੰਦਾ। ਫੋਨ ਆਉਣ ਡਿਆ ਵਾ, ਵੇਖਾਂ ਭਲਾ ਫੋਨ ਆਉਣ ਡਿਆ ਵਾ। ਪਤਾ ਨਹੀਂ ਕਿੱਦਾਂ ਘਰ ਤੇ ਕੋਈ ਵੀ ਨਹੀਂ ਆ ਤੇ ਫੋਨ ਕਿੱਦਾਂ ਇੱਥੇ ਛੱਡ ਗਏ ਆ। ਮੇਰੇ ਕੋਲ ਨਾ ਇਹੀ ਮੌਕਾ ਵਾ ਵੀਰ ਜੀ ਨੂੰ ਫੋਨ ਕਰਨ ਦਾ। ਪਤਾ ਨਹੀਂ ਇਹ ਫੋਨ ਕਿੱਦਾਂ ਘਰ ਰੱਖ ਗਏ ਆ। ਇਦਾਂ ਕਰਨੀ ਆ, ਛੇਤੀ ਛੇਤੀ ਪਹਿਲਾਂ ਫੋਨ ਕਰ ਲਾਂ, ਉਹ ਨਾ ਹੋਏ ਉਦਣ ਵਾਲਾ ਕੰਮ ਬਣ ਜੇ। ਹੈਲੋ।
ਫੋਨ ਦਾ ਧਿਆਨ ਰੱਖਿਆ ਕਰੋ, ਕਿਤੇ ਉਹਲੇ ਛੱਪੇ ਜਾ ਕੇ ਨਾ ਕਿਤੇ ਫੋਨ ਨਾ ਕਰਦੇ।
ਨਹੀਂ ਨਹੀਂ ਭੈਣ ਜੀ, ਫੋਨ ਤੇ ਸਾਰਿਆਂ ਦੇ ਆਪੋ ਆਪਣੇ ਕੋਲ ਹੀ ਹੁੰਦੇ ਆ।
ਸੰਦੀਪ, ਜਦੋਂ ਦਾ ਕੱਲ੍ਹ ਦਾ ਮੈਨੂੰ ਡੈਡੀ ਨੇ ਕਿਹਾ ਵਾ ਨਾ ਕਿ ਉੱਥੇ ਜਾ ਕੇ ਇਹਨੇ ਗੱਲ ਕਰਤੀ, ਮੇਰੇ ਮਨ 'ਚ ਨਾ ਗੱਲ ਘਰ ਕਰ ਗਈ ਆ।